ਬਾਕੀ ਸਭ ਕੁਝ ਕਰੋ, ਪਰ ਚਿੱਟਾ ਤਾਂ ਖਤਮ ਕਰ ਦਿਓ। ਇਹ ਗੱਲ ਲੋਕ ਇਨਸਾਫ ਪਾਰਟੀ ਦੇ ਆਗੂ ਸਿਮਰਜੀਤ ਸਿੰਘ ਬੈਂਸ ਵੱਲੋਂ Ludhiana ਦੇ ਥਾਣਾ ਡਾਬਾ ਦੇ Police ਮੁਲਾਜ਼ਮਾਂ ਨੂੰ ਝਾੜ ਪਾਉਂਦਿਆਂ ਕਹੀ ਗਈ। ਦਰਅਸਲ ਸਿਮਰਜੀਤ ਸਿੰਘ ਬੈਂਸ ਮੁਤਾਬਕ ਕੁਝ ਨੌਜਵਾਨਾਂ ਨੇ Police ਨੂੰ ਇੱਕ ਨਸ਼ੇੜੀ ਵਿਅਕਤੀ ਹੈਰੋਇਨ ਦੇ ਪੈਕਟ ਸਣੇ ਰੰਗੇ ਹੱਥੀਂ ਕਾਬੂ ਕਰਵਾਇਆ ਸੀ, ਪਰ Police ਵੱਲੋਂ ਦਰਜ ਕੀਤੀ ਗਈ FIR ਵਿੱਚ ਕਿਤੇ ਵੀ ਹੈਰੋਇਨ ਦੀ ਬਰਾਮਦਗੀ ਦਾ ਜ਼ਿਕਰ ਨਹੀਂ ਕੀਤਾ ਗਿਆ। ਬੈਂਸ ਵੱਲੋਂ ਥਾਣੇ ਵਿੱਚ ਜਾ ਕੇ ਅਧਿਕਾਰੀਆਂ ਨਾਲ ਇਸ ਬਾਰੇ ਗੱਲ ਕੀਤੀ ਗਈ ਅਤੇ ਥਾਣਾ ਇੰਚਾਰਜ ਵੱਲੋਂ ਬੈਂਸ ਨੂੰ ਇਸ ਮਾਮਲੇ ਉੱਤੇ ਕਾਰਵਾਈ ਕਰਨ ਦਾ ਭਰੋਸਾ ਵੀ ਦਿਵਾਇਆ ਗਿਆ। ਬੈਂਸ ਨੇ ਇਹ ਵੀ ਕਿਹਾ ਕਿ ਸਰਕਾਰ ਦੀ STF ਬਹੁਤ ਵਧੀਆ ਕੰਮ ਕਰ ਰਹੀ ਹੈ, ਪਰ ਖਾਕੀ ਪਿੱਛੇ ਲੁਕੇ ਅਜਿਹੇ ਮੁਲਾਜ਼ਮਾਂ ਤੇ ਕਾਬੂ ਪਾਉਣ ਲਈ ਵੀ ਸਰਕਾਰ ਨੂੰ ਕੋਈ ਮੁਹਿੰਮ ਚਲਾਉਣੀ ਚਾਹੀਦੀ ਹੈ।
ਡਾਬਾ ਥਾਣੇ ਦੀ Police ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਰਿਕਵਰੀ ਇਸ ਮੁਲਜ਼ਮ ਤੋਂ ਦਿਖਾਈ ਗਈ ਇੱਕ ਦਸਾਂ ਦਾ ਨੋਟ ਤੇ ਇੱਕ ਪਾਈਪ। ਜਿਹੜਾ ਪੈਕਟ ਇਹਨਾਂ ਨੌਜਵਾਨਾਂ ਨੇ ਫੜਾਇਆ, ਉਹਦਾ ਕਿਤੇ ਜ਼ਿਕਰ ਨਹੀਂ, ਕੋਈ ਰਿਕਵਰੀ ਦਾ ਨਾਮ ਨਹੀਂ। ਉਹ ਪੈਕਟ ਕਿਹਦੇ ਕੋਲੇ ਚਲਿਆ ਗਿਆ? SHO ਨਾਲ ਇਹਨਾਂ ਦੀ ਟੈਲੀਫੋਨ ਦੇ ਉੱਤੇ, ਮੋਬਾਈਲ ਟੈਲੀਫੋਨ ਤੇ ਗੱਲ ਹੋ ਰਹੀ ਹੈ, ਰਿਕਾਰਡਿੰਗ ਸਾਡੇ ਕੋਲੇ ਵੀਡੀਓ ਤੇ ਆਡੀਓ। ਮੈਂ DGP ਸਾਹਿਬ ਨਾਲ ਗੱਲ ਕਰਕੇ ਹਟਿਆ, ਉਹਨਾਂ ਦੇ ਨੋਟਿਸ ਦੇ ਵਿੱਚ ਸਾਰੀ ਗੱਲ ਲਿਆਂਦੀ ਆ। ਆਈ ਐਪਰੀਸ਼ੀਏਟ STF, ਬਹੁਤ ਵਧੀਆ Punjab ਦੇ ਅੰਦਰ ਨਸ਼ਾ ਖਤਮ ਕਰਨ ਵਾਸਤੇ ਕੰਮ ਕਰ ਰਿਹਾ, ਪਰ ਜਿਹੜੇ ਲੋਕ ਖਾਕੀ ਵਰਦੀ ਦੇ ਅੰਦਰ ਨਸ਼ਾ ਰਿਕਵਰ ਲੋਕ ਕਰਾਉਣ ਤੇ ਅਦਾਲਤ ਦੇ ਵਿੱਚ ਜਾ ਕੇ ਰਿਕਵਰੀ ਨਾ ਦਿਖਾਉਣ, ਤੇ ਉਹਨਾਂ ਦੇ ਵਿਰੁੱਧ ਹੁਣ ਸਾਨੂੰ ਇੱਕ ਅਭਿਆਨ ਦੀ ਜ਼ਰੂਰਤ ਹੈ। ਮੈਂ DGP ਸਾਹਿਬ ਨਾਲ ਗੱਲ ਕੀਤੀ ਹੈ ਐਂਡ DGP Sahib ensure ਮੀ ਕਿ ਇਹਦੇ ਤੇ ਸਖਤ ਕਾਰਵਾਈ ਹੋਏਗੀ।
ਉਧਰ ਥਾਣਾ ਇੰਚਾਰਜ ਨੂੰ ਜਦ ਰਿਪੋਰਟ ਵਿੱਚ ਹੈਰੋਇਨ ਦੀ ਬਰਾਮਦਗੀ ਨਾ ਪਾਉਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਉਹਨਾਂ ਕੋਲੋਂ FIR ਨਹੀਂ ਪੜ੍ਹੀ ਜਾ ਰਹੀ ਅਤੇ ਇਸ ਮਾਮਲੇ ਤੇ ਕਾਰਵਾਈ ਕਰਕੇ ਉਹ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਨਗੇ।
ਜਿਵੇਂ ਸਰ ਤੁਹਾਡੇ ਕੋਲ FIR ਦੀ ਕਾਪੀ ਪਈ ਹੈ ਤੇ ਉਹ FIR ਦੀ ਕਾਪੀ ਦੇ ਵਿੱਚ ਰਿਕਵਰੀ ਹੈਗੀ ਹੈ?
ਜੀ, ਮੈਂ ਆਈਓ ਤੋਂ ਕਨਫਰਮ ਦੱਸ ਸਕਦਾ।
ਨਹੀਂ ਸਰ, FIR ਦੀ ਕਾਪੀ ਤਾਂ ਤੁਹਾਡੇ ਕੋਲ ਹੈਗੀ ਹੈ ਨਾ, ਉਹਦੇ ਵਿੱਚ ਰਿਕਵਰੀ ਹੈਗੀ ਹੈ?
ਤੁਸੀਂ ਆਪ ਪੜ੍ਹ ਸਕਦੇ ਹੋ ਜੀ FIR।
ਅੱਛਾ ਜੀ, ਇਹਦੇ ਵਿੱਚ ਨਹੀਂ ਹੈਗੀ ਰਿਕਵਰੀ?
ਕਲੀਅਰ ਪੜ੍ਹੀ ਨਹੀਂ ਜਾ ਰਹੀ ਹੈ, ਮੈਂ ਅਸਲੀ ਪੜ੍ਹ ਕੇ ਦੇਖ ਸਕਦਾ।